ਠੀਕ ਹੈ ਜੀ।
ਟਰਾਈ ਕਰਕੇ ਆ ਜਿਓ, ਆਪਾਂ ਸਸਤਾ ਦੇ ਦਾਂਗੇ ਹੋਰ ਨੂੰ। ਜੇ ਮਨ ਕੰਪਨੀ ਵਾਲੇ ਪੰਦਰਾਂ ਹਜ਼ਾਰ ਦਿੰਦੇ ਨੇ, ਮੈਂ ਸ਼ਾਰਟਕਟ ਹੀ ਗੱਲ ਹੀ ਮੁਕਾ ਦੇਣਾ, ਤਾਂ ਆਪਾਂ ਬਲੇਡ ਬਦਲਣਗੇ।
ਲਓ ਜੀ। ਹਾਂ, ਠੀਕ ਹੈ ਜੀ।
ਪੰਜਾਬ ਵਾਲਾ ਰੀਪਰ ਆ। ਬਾਕੀ ਆਪਣੇ ਕੋਲੇ ਖਾਸੀਅਤ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੱਡੇ ਭਾਈ ਵੀ ਆਪਾਂ ਰੀਪਰ ਹੀ ਪੰਜਾਬ ਵਾਲੇ ਲਿਆਉਣੇ ਆ, ਆਪਾਂ ਰੀਪਰ ਹਰਿਆਣੇ 'ਚ ਜਾਂਦੇ ਨਹੀਂ ਲੈਣਾ।
ਹਾਂਜੀ। ਅੱਛਾ, ਠੀਕ ਹੈ ਜੀ। ਲਓ ਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਗੇ ਤੂੜੀ ਵਾਲੇ ਰੀਪਰ ਤੇ ਬਾਈ ਕੋਲੇ ਖੜੇ ਆ, ਤੁਹਾਨੂੰ ਲੋਕੇਸ਼ਨ ਵੀ ਦੱਸਦੇ ਆ।
ਤੇ ਜਦੋਂ
ਬਾਈ ਦਾ ਪੁੱਛਦਾ ਨਾਮ। ਬਾਈ ਜੀ, ਕੀ ਨਾਮ ਆ ਜੀ?
ਕੁਲਵੀਰ ਸਿੰਘ ਜੀ,
ਕੁਲਵੀਰ ਸਿੰਘ। ਤੇ ਆਪਾਂ ਕਿੱਥੇ ਖੜੇ, ਲੋਕੇਸ਼ਨ ਦੱਸ ਦਿਓ ਜੀ ਮੇਨ।
ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ, ਚੀਮਾ ਮੰਡੀ ਆਪਣਾ ਜਗਜੀਤ ਰੀਪਰ ਬਣਦਾ ਸੱਤ ਅੱਠ ਕਿਲੋਮੀਟਰ ਆ, ਉਰੋਂ ਸੰਗਰੂਰ ਵੀ ਤੀਹ ਕਿਲੋਮੀਟਰ ਆ, ਬਰਨਾਲਾ ਵੀ ਤੀਹ ਕਿਲੋਮੀਟਰ ਆ, ਮਾਨਸਾ ਵੀ ਤੀਹ ਕਿਲੋਮੀਟਰ ਆ, ਆਪਣਾ ਸੈਂਟਰ ਤੇ ਪਿੰਡ ਆ।
ਠੀਕ ਹੈ ਜੀ। ਲਓ ਜੀ ਮਿੱਤਰੋ, ਗੱਲ ਅੱਜ ਦੀ ਵੀਡੀਓ 'ਚ ਜਿਹੜੀ ਖਾਸ ਗੱਲ ਆ, ਜਿਹੜੇ ਆਪਾਂ ਰੇਟ ਦੇਵਾਂਗੇ ਨਾ, ਉਹ ਜਿੱਥੋਂ ਮਰਜ਼ੀ ਤੁਸੀਂ ਪਤਾ ਕਰਕੇ ਆ ਜਿਓ, ਫੁੱਲ ਵੀਡੀਓ ਪਹਿਲਾਂ ਦੇਖ ਲਿਓ। ਤੇ ਜਿਹੜੀ ਟ੍ਰੈਂਡਿੰਗ 'ਚ ਰੀਪਰ ਰਹਿਣਗੇ, ਜਿਵੇਂ ਹੋਇਆ ਕੇ ਐਸ, ਜਗਤਜੀਤ ਤੇ ਨਿਊ ਵਿਸ਼ਵਕਰਮਾ ਹਨਾ ਵੀਰੇ, ਤੇ ਹੋਰ ਵੀ ਕਾਫੀ ਅੰਦਰ ਰੀਪਰ ਨੇ, ਤੁਹਾਨੂੰ ਦਿਖਾਵਾਂਗੇ।
ਹਾਂ,
ਟ੍ਰੈਂਡਿੰਗ ਵਾਲੇ ਰੀਪਰ ਹੋਣਗੇ ਤੇ ਨਵਿਆਂ ਵਰਗੀ ਕੰਡੀਸ਼ਨ ਹੋਊਗੀ, ਸਾਰੇ ਤਰ੍ਹਾਂ ਦੇ ਰੀਪਰ ਤੁਹਾਨੂੰ ਮਿਲਣਗੇ। ਬਾਕੀ ਬਾਈ ਤੋਂ ਲੈਂਦੇ ਆ ਕੀ ਹਿਸਾਬ ਕਿਤਾਬ ਇਹਨਾਂ ਦਾ। ਹਾਂਜੀ ਬਾਈ ਜੀ, ਇਹਦਾ ਕੀ ਹਿਸਾਬ ਕਿਤਾਬ ਆ ਪਹਿਲਾਂ
ਦੋ ਹਜ਼ਾਰ ਉੱਨੀ ਮਾਡਲ ਰੀਪਰ ਆ ਜੀ, ਨਿਊ ਵਿਸ਼ਵਕਰਮਾ ਕੰਪਨੀ ਦਾ, ਤੇ ਕੋਈ ਕੰਮ ਨਹੀਂ ਭਾਲਦਾ, ਸਾਫ ਸੁਥਰੀ ਕੰਡੀਸ਼ਨ ਦਾ।
ਜੀ?
ਉੱਨੀ ਮਾਡਲ ਦਿਖਾ ਸਕਦਾ ਵੀਰੇ ਪਲੇਟਾਂ ਦੇ ਉੱਤੇ।
ਲਓ ਜੀ, ਮੇਨ ਗੱਲ ਬਾਈ ਨੰਬਰ ਆਹ ਜਿਹੜੀਆਂ ਪਲੇਟਾਂ ਨੇ ਹਨਾ, ਇਹ ਵਿੱਚੋਂ ਲਾਹੀਆਂ ਪਈਆਂ ਹੁੰਦੀਆਂ ਨੇ ਜਾਂ ਕੁਝ ਵੀ ਕਰਾਂ, ਜਿਹੜਾ ਕੰਮ ਜੈਨੂਅਨ ਹੋਊ।
ਹਾਂ, ਬਹੁਤ ਕੁਝ ਕਰਦੇ ਨੇ ਬਾਪਾ, ਜੈਨੂਨ ਹੀ ਹੋਊਗਾ, ਜੋ ਕੁਛ ਕਹੇ ਤਾਂ ਆਪਣੇ ਜੈਨੂਨ ਹੋਊਗਾ, ਫਿੰਗਰਾਂ ਫੁੰਗਰਾਂ ਤੋਂ ਕੋਈ ਕੰਮ ਨਹੀਂ ਭਾਲਦਾ,
ਠੀਕ ਹੈ ਜੀ। ਲੈ ਬਈ, ਕੋਈ ਰੰਗ ਪੇਂਟ ਇਹ ਹੋਇਆ ਹੋਇਆ?
ਕੋਈ ਨਹੀਂ ਬਤੇ, ਸਾਰਾ ਓਰੀਜਨਲ ਆ। ਜੇ ਕਿਤੇ ਕੋਈ ਬੁਰਸ ਦਾ ਥਿਆ, ਜੇ ਕੋਈ ਬੰਦਾ ਕਹਦੇ ਬੁਰਸ ਕੀਤਾ ਹੋਇਆ, ਤਾਂ ਆਪਾਂ ਉਹਨੂੰ ਪੰਜਾਹ ਹਜ਼ਾਰ ਰੁਪਇਆ ਇਨਾਮ ਕਰਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਬੰਦਾ ਆਪਣੇ ਕੋਈ ਕਿਸੇ ਵੀ ਰੀਪਰ ਤੇ ਮੰਨ ਕੇ ਚੱਲ, ਜਿਹੜੀ ਤੇ ਆਪਣੇ ਕਹੇ ਤਾਂ ਉਹ ਤਾਂ ਗੱਲ ਵੱਖਰੀ ਆ।
ਕਹਿਤਾ ਉਹ ਤਾਂ ਹਾਂ, ਮੰਨ ਕੇ ਜਿਵੇਂ ਇਹ ਕਹਿਤਾ ਹੁਣ ਇਹ ਓਰੀਜਨਲ ਤਾਂ ਓਰੀਜਨਲ ਹੀ ਹੋਊ
ਹਾਂ ਵੀ ਓਰੀਜਨਲ ਹੀ ਹੋਊਗਾ, ਵੀ ਜਿਹੜੀ ਤੇ ਆਪਣੇ ਕਹੇ ਤਾਂ ਵੀ ਕਹੇ ਤਾਂ ਓਰੀਜਨਲ ਹੀ ਹੋਊਗਾ, ਬਾਕੀ ਜਿਹੜਾ ਹੋਊਗਾ ਤਾਂ ਦੂਸਰਾ ਹੋਊਗਾ।
ਜੀ।
ਇਹਦਾ ਰੇਟ ਦੀ ਗੱਲ ਕਰੀਏ, ਇੱਕ ਲੱਖ ਤੀਹ ਹਜ਼ਾਰ ਰੁਪਇਆ ਰੇਟ ਆ, ਬਾਕੀ ਮਾਣ ਤਾਨ ਕਰ ਦਾਂਗੇ ਮੌਕੇ ਤੇ।
ਹਾਂਜੀ।
ਉੱਨੀ ਮਾਡਲ
ਲਓ ਜੀ, ਬਾਈ ਕਹਿੰਦਾ ਉੱਨੀ ਮਾਡਲ ਦਾ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ। ਬਾਕੀ ਵੀਡੀਓ ਦੇਖੀ ਚੱਲੋ, ਇੱਕ ਰੀਪਰ ਤੇ ਆਪਾਂ ਫੁੱਲ ਆਫਰ ਦੇਵਾਂਗੇ ਹੈ ਬਾਈ।
ਰੀਪਰ ਤੇ ਵੀ ਫੁੱਲ ਆਫਰ ਦੇਵਾਂਗੇ।
ਹਾਂਜੀ।
ਦੂਸਰੇ ਨੰਬਰ ਤੇ ਆਫਰ ਇਹ ਆਪਣਾ ਪੰਜਾਹ ਕਿਲੋਮੀਟਰ ਤੱਕ ਆਪਾਂ ਛੱਡ ਕੇ ਵੀ ਫ੍ਰੀ ਆਵਾਂਗੇ,
ਲਓ ਜੀ ਬਾਈ, ਚਾਹੇ ਹਜ਼ਾਰ ਕਿਲੋਮੀਟਰ ਤੇ ਆ ਜਾਓ, ਚਾਹੇ ਦੋ ਸੌ ਕਿਲੋਮੀਟਰ ਤੇ ਆ ਜਾਓ, ਪੰਜਾਹ ਕਿਲੋਮੀਟਰ ਬੰਦਾ ਬਾਈ ਕਹਿੰਦਾ ਆਪੀ ਲੋਕੇਸ਼ਨ ਤੇ ਛੱਡ ਕੇ ਆਵਾਂਗੇ। ਉਹੋ ਜਿਹਾ ਰਸਤਾ ਫੋਨ ਤੇ ਕਰ ਲਿਓ ਕਲੀਅਰ। ਪੰਜਾਹ ਕਿਲੋਮੀਟਰ ਦਾ ਕੋਈ ਰੁਪਈਆ ਨਹੀਂ ਬਾਈ, ਜਿਹੜਾ ਕੋਈ ਤੀਹ ਚਾਲੀ ਕਿਲੋਮੀਟਰ ਉਹਨਾਂ ਦੇ ਘਰੇ ਛੱਡ ਕੇ ਆਵਾਂਗੇ ਨਾ ਵੀਰੇ।
ਕੋਈ ਪੈਸਾ ਨਹੀਂ, ਉਹਨਾਂ ਦੇ ਘਰੇ ਛੱਡ ਕੇ ਆਵਾਂਗੇ।
ਠੀਕ ਹੈ ਜੀ। ਚਲੋ ਅੱਗੇ ਦੱਸੋ ਵੀਰੇ, ਇਹਦੀ ਕੀ ਡਿਟੇਲ ਆ?
ਇਹ ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਵਾਲਾ ਰੀਪਰ ਆ, ਤੇ ਬਲੇਟ ਪੈਣਗੇ ਡਰਮ ਦੇ, ਪਹਿਲਾਂ ਦੱਸਦੇ ਆ ਪੱਖਿਆਂ ਦੇ ਲਬੇਟਾਂ ਦਾ ਰੀਪਰ ਓਕੇ ਆ ਜੀ।
ਅੱਛਾ, ਠੀਕ ਹੈ ਜੀ।
ਤੇ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ ਜੀ।
ਠੀਕ ਹੈ ਜੀ। ਲਓ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੇਟ ਆ, ਬਾਕੀ ਮੌਕੇ ਤੇ ਹੋ ਜੂ, ਮਾਨਦਾਨ ਕਰ ਦਾਂਗੇ ਜੀ ਮੌਕੇ ਤੇ।
ਬਾਕੀ ਮੌਕੇ ਤੇ ਥੋੜਾ ਮੋਟਾ ਹੋ ਜਾਊਗਾ, ਵੀ ਐਂ ਨਹੀਂ ਹੈਗਾ ਵੀ ਬਾਹਲੀ ਗੱਡੀ ਗੱਲ ਆ।
ਠੀਕ ਹੈ ਜੀ। ਤੇ
ਇਹ ਦੋ ਹਜ਼ਾਰ ਬਾਈ ਮਾਡਲ ਆ, ਪਲੇਟਾਂ ਦਿਖਾ ਸਕਦਾ ਓਰੀਜਨਲ
ਲਓ ਜੀ, ਪਲੇਟਾਂ ਦਿਖਾ ਦਿਓ, ਬਾਈ ਮਾਡਲ ਆ। ਤੇ ਆ ਬਾਈ ਦਾ ਇੱਕ ਪੇਜ ਆ ਜੀ, ਇਹਨੂੰ ਵੱਧ ਤੋਂ ਵੱਧ ਫੋਲੋ ਕਰਿਓ।
ਆ ਪੇ ਆਪਣਾ ਪਿੱਛਾ ਦਿਖਾ ਪੇ,
ਤੇ ਬਾਕੀ ਇਹ ਲੋਕੇਸ਼ਨ ਹਨਾ ਦੱਸੀ ਹੋਈ ਤੇ ਨੇੜੇ ਚੀਮਾ ਮੰਡੀ, ਪਿੰਡ ਹੀਰੋ ਕਲਾਂ, ਮਾਨਸਾ।
ਇਹ ਤੇ ਵੀ ਲੋਕੇਸ਼ਨ ਆ। ਹਾਂ, ਇਹ ਆਪਣਾ ਪੇਜ ਆ, ਤੇ ਦੋ ਹਜ਼ਾਰ ਬਾਈ ਮਾਡਲ ਆ, ਵੱਡੇ ਟਾਇਰਾਂ ਦੇ ਵਿੱਚ ਆ, ਰੀਪਰ ਦਿਖਾ ਸਕਦੇ ਹੋ।
ਹਾਂਜੀ।
ਤੇ ਇਹਦਾ ਵੀ ਕੋਈ ਕੰਮ ਹੋਣ ਵਾਲਾ ਨਹੀਂ ਰੀਪਰ ਦਾ, ਇਹਦੇ ਸਿਰਫ ਬਲੇਡ ਬਦਲਣਗੇ।
ਠੀਕ ਹੈ ਜੀ।
ਪੰਜਾਬ ਵਾਲਾ ਰੀਪਰ ਆ। ਬਾਕੀ ਆਪਣੇ ਕੋਲੇ ਖਾਸੀਅਤ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੱਡੇ ਭਾਈ ਵੀ ਆਪਾਂ ਰੀਪਰ ਹੀ ਪੰਜਾਬ ਵਾਲੇ ਲਿਆਉਣੇ ਆ, ਆਪਾਂ ਰੀਪਰ ਹਰਿਆਣੇ 'ਚ ਜਾਂਦੇ ਨਹੀਂ ਲੈਣਾ।
ਹਾਂਜੀ। ਅੱਛਾ, ਠੀਕ ਹੈ ਜੀ।
ਤੇ ਜਦੋਂ ਮਤਲਬ ਕੀ ਕਰਦੇ ਆ, ਜ਼ਿਮੀਂਦਾਰ ਨੂੰ ਪੰਜਾਬ ਵਾਲਾ ਆਪਣਾ ਲਿਆਂਦਾ ਤੇ ਉਹਨੂੰ ਦਸ ਹਜ਼ਾਰ ਰੁਪਇਆ ਜਾਲ ਤੇ ਖਰਚਾ ਪੈ ਜਾਂਦਾ ਐਕਸਟਰਾ ਬਦਲਣ ਵਾਸਤੇ।
ਠੀਕ ਹੈ ਜੀ।
ਆਪਾਂ
ਲਓ ਜੀ, ਹਾਂਜੀ, ਮਤਲਬ ਕਿ ਜਾਲ ਬਦਲਣ ਦੀ ਲੋੜ ਨਹੀਂ, ਸਾਰੇ ਪੰਜਾਬ ਵਾਲੇ ਰੀਪਰ ਹੀ ਨੇ ਹੈ ਵੀਰੇ।
ਹਾਂ, ਆਪਣੇ ਕੋਲੇ ਹਰਿਆਣੇ ਦਾ ਰੀਪਰ ਕੋਈ ਨਹੀਂ ਹੋਊਗਾ। ਇਹ
ਬਾਕੀ ਬਾਈ ਜਿਵੇਂ ਮਤਲਬ ਕਿ ਵੀ ਤੁਹਾਡੀ ਗੱਲ ਵਿਚਾਲਿਆ, ਜੇ ਕੋਈ ਰੀਪਰ ਵਿੱਚ ਕਟਾਉਣਾ ਹੋਵੇ ਕਿਸੇ ਨੇ, ਲੈ ਬਾਈ ਆ ਵੀ ਵੱਡੀ ਗੱਲ ਆ, ਵਿੱਚ ਹੀ ਕੱਟ ਲਾਂਗੇ ਕਿਹੜਾ ਮਰਜ਼ੀ ਹੋਵੇ।
ਕੱਟ ਲਾਂਗੇ ਬਾਈ, ਵਿੱਚ ਕੋਈ ਚੱਕਰ ਨਹੀਂ, ਵਿੱਚ ਹੀ ਕੱਟ ਲਾਂ, ਜਿਹੜਾ ਮਰਜ਼ੀ ਹੋਵੇ। ਤੇ ਦੋ ਹਜ਼ਾਰ ਬਾਈ ਮਾਡਲ ਆ, ਰੇਟ ਇਹਦਾ ਦੋ ਲੱਖ ਤੀਹ ਹਜ਼ਾਰ ਰੁਪਿਆ।
ਠੀਕ ਹੈ ਜੀ। ਦੋ ਲੱਖ ਤੀਹ ਹਜ਼ਾਰ ਰੇਟ ਆ ਬਾਈ, ਬਾਕੀ ਮਾਨਤਾਨ ਫੋਨ ਤੇ ਹੋ ਜਾਊਗਾ, ਕੋਈ ਚੱਕਰ ਨਹੀਂ।
ਬਾਕੀ ਮਾਨਤਾਨ ਹੋ ਜੂ ਛੋਟਾ ਮੋਟਾ। ਹਾਂ, ਤੇ ਇਹ ਵੀ ਦੋ ਹਜ਼ਾਰ ਬਾਈ ਮਾਡਲ, ਇਹਨੂੰ ਵੀ ਆਲੇ ਦੁਆਲੇ ਦਿਖਾ ਸਕਦਾ।
ਜਿਹੋ ਜਿਹੀ ਕੰਡੀਸ਼ਨ ਦਿਖਾਤੀ ਉਹੋ ਜਿਹੀ ਹੋਊ ਰੀਪਰ ਦੀ। ਹਾਂਜੀ।
ਇਹਦਾ ਸਾਰਾ ਕੰਮ ਹੋਇਆ ਹੋਇਆ ਵੱਡੇ ਭਾਈ, ਜਿੰਨਾ ਵੀ ਕਹਿ।
ਅੱਛਾ ਜੀ, ਸਾਰਾ ਕੰਮ ਹੋਇਆ ਜਮਾ ਨਵੇਂ ਬਲੇਡ ਸਾਰਾ।
ਹਾਂ, ਪਿਛਲੇ ਸਾਲ ਦਾ ਇਹ ਰੀਪਰ ਕੀ ਕਿਸੇ ਕਾਰਨ ਰਿਪੇਅਰ ਹੋਇਆ ਖੜਾ।
ਹਾਂਜੀ, ਠੀਕ ਹੈ ਜੀ।
ਪਿਛਲੇ ਸਾਲ ਇਹਦੀ ਰਿਪੇਅਰ ਹੋ ਗਈ ਸੀ, ਉਹਦਾ ਮੁੰਡੇ ਦਾ ਵੀਜ਼ਾ ਆ ਗਿਆ ਸੀ ਤੇ ਉਹਨਾਂ ਨੇ ਵੇਚਤਾ ਮੌਕੇ ਤੇ, ਨਹੀਂ ਮਤਲਬ ਕੋਈ ਚੱਲਣ ਦਾ ਹੱਲ ਹੋਇਆ, ਤੇ ਪਿਛਲੇ ਸਾਲ ਦਾ ਰੀਪਰ ਆਪਣਾ ਇਹ ਰਿਪੇਅਰ ਹੋਇਆ ਖੜਾ।
ਹਾਂਜੀ ਹਾਂ, ਠੀਕ ਹੈ ਜੀ। ਲਓ ਜੀ, ਇੱਕ ਹੋਰ ਗੱਲ ਦੱਸ ਦਿੰਦਾ ਵੀਰੇ, ਵੀਡੀਓ ਤੇ ਰੀਪਰ ਵੀ ਤੁਸੀਂ ਦੇਖ ਹੀ ਲਿਆ, ਇਹ ਬਾਈ ਫਰਵਰੀ ਦੇ ਰੇਟ ਨੇ ਜੀ, ਜਮਾ ਸੀਜ਼ਨ ਦੇ ਰੇਟ ਨੇ ਨਾ ਵੀਰੇ।
ਸੀਜ਼ਨ ਦੇ ਰੇਟ ਨੇ, ਆਹ ਸੀਜ਼ਨ 'ਚ ਕੋਈ ਨਹੀਂ ਇਹੋ ਜਿਹੇ ਰੇਟ ਦੇ।
ਆਹ ਸੀਜ਼ਨ 'ਚ ਕੋਈ ਵੀ ਨਹੀਂ ਇਹੋ ਜਿਹੇ ਸੀ ਮਤਲਬ ਕਿ ਰੇਟ ਦੇ ਸਕਦਾ, ਕਿਉਂਕਿ ਜਮਾ ਦੇਣ ਆ ਗਏ ਵੀਰੇ ਹੁਣ ਬਾਈ ਫਰਵਰੀ ਅੱਜ ਦੇ ਰੇਟ ਨੇ ਇਹ। ਤੇ
ਇਹ ਆਉਣ ਲਈ ਇਹ ਵੀ ਦੋ ਲੱਖ ਤੀਹ ਹਜ਼ਾਰ ਰੁਪਏ ਦਾ ਪੈ ਜਾਊਗਾ, ਕੋਈ ਮਾਨਤਾਨ ਹੋ ਜਾਊਗਾ
ਮਾਨਤਾਨ ਹੋ ਜਾਊਗਾ। ਤੇ ਹੁਣ ਜਿਵੇਂ ਕਣਕ ਵੱਢਣਾ, ਇਹ ਤੋਂ ਬਾਅਦ ਰੇਟ ਵੱਧਦੇ ਨਹੀਂ ਬਾਈ, ਜਿਹੜੇ ਰੇਟ ਕਹਤੇ ਇਹੀ ਰਹਿਣਗੇ, ਬਾਕੀ ਅਗਲੇ ਸੀਜ਼ਨ ਆਫ ਸੀਜ਼ਨ ਉਹੋ ਜਿਹੇ ਰੇਟ ਹੋਣਗੇ।
ਬਾ। ਹਾਂ, ਤੇ ਇਹ ਦੋ ਹਜ਼ਾਰ ਤੇਈ ਮਾਡਲ ਸੁਪਰ ਸੀਡਰ ਆਪਣੇ ਕੋਲੇ ਜਗਜੀਤ ਦਾ ਜੈਗਲਰ, ਤੇ ਦੇਖ ਸਕਦੇ ਹੋ ਬਲੇਡ ਵੀ ਦਿਖਾ ਸਕਦੇ ਹੋ, ਤੇ ਨਵੇਂ ਬਲੇਡ ਪਏ ਨੇ।
ਨਵੇਂ ਬਲੇਡ ਪਏ ਨੇ ਨਾ ਵੀਰੇ।
ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ।
ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਦਾ ਬਾਈ ਇਹ ਬਾਈ ਕਹਿੰਦੇ ਦੇ ਦਾਂਗੇ ਸੁਪਰ ਸੀਡਰ ਜੇ ਕਿਸੇ ਨੇ ਬਾਈ ਆਫ ਸੀਜ਼ਨ ਕਰਕੇ।
ਹਾਂ, ਤੇ ਇੱਕ ਆ ਦੋ ਹਜ਼ਾਰ ਤੇ, ਹਾਂ ਟਰੈਕਟਰ ਵੀ ਵੇਚ ਦਾਂਗੇ।
ਆ ਟਰੈਕਟਰ ਵੀ ਸੇਲ ਆ ਬਾਈ।
ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ, ਏਸੀ ਟਰੈਕਟਰ ਆ, ਤੇ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ, ਐਮ ਆਰ ਐਫ ਦੇ ਪੱਕੇ ਟਾਇਰ ਨੇ, ਪਹਿਲੇ ਨਾਮ ਦਾ ਟਰੈਕਟਰ ਆ।
ਹਾਂਜੀ, ਠੀਕ ਹੈ ਜੀ। ਅੱਛਾ, ਪਹਿਲੇ ਨਾਮ ਦਾ ਟਰੈਕਟਰ ਹੈ ਜੀ।
ਹਾਂਜੀ, ਇਹਦੀ ਰੇਟ ਦੀ ਗੱਲ ਕਰੀਏ ਆਪਾਂ ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਆ।
ਹਾਂਜੀ, ਡਿਸਕਾਊਂਟ ਹੋ ਜੂ ਜੀ ਮਾੜਾ ਮੋਟਾ?
ਡਿਸਕਾਊਂਟ ਕਰਦਾ ਕੋਈ ਚੱਕਰ ਨਹੀਂ, ਜਿਹੜਾ ਬੰਦਾ ਦੇਖ ਕੇ। ਬਾਕੀ ਇੱਕ ਆਪਣੇ ਹੋਰ ਆਫਰ ਚਲਾਈ ਹੋਈ ਆ, ਜੇ ਬੰਦਾ ਸਾਰੇ ਰੀਪਰ ਵੀ ਚੱਕਦਾ, ਆਹ ਬਲੈਰੋ ਆਪਾਂ ਫ੍ਰੀ ਗਿਫਟ 'ਚ ਦੇ ਦਾਂਗੇ ਉਹਨੂੰ, ਕੋਈ ਨਹੀਂ ਦੇ ਸਕਦਾ, ਪੱਕੀ ਗੱਲ ਆ, ਜ਼ਬਾਨ ਤੋਂ ਨਹੀਂ ਭੱਜਦਾ।
ਹਾਂਜੀ ਹਾਂਜੀ। ਲਓ ਜੀ, ਆ ਬਾਈ ਪੱਕੀ ਗੱਲ ਆ, ਮੁੱਕਰਨਾ ਨਹੀਂ, ਵੀਡੀਓ ਬਣੀ ਜਾਂਦੀ ਆ।
ਹਾਂ, ਵੀਡੀਓ 'ਚ ਕਹਿਣਾ ਵੀ ਜੇ ਵੀ ਕੋਈ ਵੀ ਬੰਦਾ ਮੰਨ ਕੇ ਚ ਖੜ ਕੇ ਗੱਲ ਕਰ ਰਿਹਾ ਕੈਮਰੇ ਦੇ, ਜੇ ਬੰਦਾ ਸਾਰੇ ਰੀਪਰ ਖਰੀਦਦਾ ਆਪਾਂ ਤੋਂ, ਆਹ ਬਲੈਰੋ ਫ੍ਰੀ ਦੇਵਾਂਗੇ
ਖੜ ਕੇ ਕਰ ਕਰ ਹੁਣ ਜਮਾ ਸਾਹਮਣੇ ਕੇਰਾ ਕਹਦੇ। ਹਾਂ, ਜੇ ਕੋ ਸਾਰੇ ਬੰਦਾ ਰੀਪਰ ਲੈਂਦਾ, ਲੈ ਬਾਈ ਓਏ, ਐਡਾ ਵੱਡਾ ਦਿਲ ਕਰਦਾ।
ਸਾਰੇ ਰੀਪਰਾਂ 'ਚ ਜਿੰਨੇ ਆਪਣੇ ਕੋਲ ਖੜੇ ਨੇ।
ਕਿੰਨੇ ਰੀਪਰ ਨੇ, ਕਿੰਨੇ ਨੇ ਅੰਦਾਜ਼ਾ?
ਆਪਣੇ ਕੋਲ ਦਸ ਰੀਪਰ ਖੜੇ ਨੇ ਮੰਨ ਲਓ।
ਲਓ ਜੀ, ਜੇ ਕੋਈ ਦਸ ਰੀਪਰ ਲੈਂਦਾ ਤਾਂ ਬਲੈਰੋ ਫ੍ਰੀ ਚ ਬਾਈ, ਐਡਾ ਵੱਡਾ ਦਿਲ ਕਿਸੇ ਦਾ ਨਹੀਂ ਹੈਗਾ ਨਾ ਕੋਈ ਕਰੇ।
ਹਾਂ, ਕਿਸੇ ਦਾ ਨਹੀਂ ਹੋ ਸਕਦਾ, ਕੋਈ ਨਹੀਂ ਦੇ ਸਕਦਾ ਦੋ ਲੱਖ।
ਲੈ ਬਲੈਰੋ ਫ੍ਰੀ ਆ, ਬਲੈਰੋ ਦੀ ਵੀਡੀਓ ਦਿਖਾ ਦੇ ਬਾਈ ਅਮਰੀਕਾ ਇੱਕ ਵਾਰ, ਬਾਅਦ ਚ ਕੋਈ ਕਹੀ ਜਾਵੇ ਆ ਨੰਬਰ ਆ ਵੀ ਬਲੈਰੋ ਬਦਲ ਕੇ ਦੇਤੀ ਤਾਂ ਬਲੈਰੋ ਲੈਣੀ ਆ।
ਆਲੇ ਦੁਆਲੇ ਦਿਖਾ ਦੇ ਬਲੈਰੋ, ਕੋਈ ਪੈਸਾ ਨਹੀਂ ਲੈਤਾ ਜਾਊ ਕਿਸੇ ਤੋਂ,
ਲਓ ਜੀ, ਤਾਂ ਸਾਰੇ ਰੀਪਰ ਲੈ ਜਾਓ ਵੀਰੇ।
ਫ੍ਰੀ ਦਿੱਤੀ ਜਾਊ, ਕਿਸੇ ਤੋਂ ਕੋਈ ਪੈਸਾ ਨਹੀਂ ਲੈਤਾ ਜਾਊਗਾ।
ਰੇਟ ਅੱਜ ਤੁਹਾਨੂੰ ਦੱਸੀ ਤੇ ਤਰੀਕ ਵੀ ਦੱਸੀ ਹੋਈ ਆ। ਤੇ ਇਹਦੀ
ਤੇ ਸਤਾਰਾਂ ਮਾਡਲ ਕੇ ਐਸ ਕੰਪਨੀ ਦਾ ਰੀਪਰ ਆ। ਤੇ ਹੁਣ ਰੰਗ ਦੀ ਗੱਲ ਮੈਂ ਆ ਗਈ ਬਈ, ਉੱਥੇ ਨੂੰ ਮੈਂ ਪਹਿਲਾਂ ਕਿਹਾ ਸੀ ਨਾ, ਮੈਂ ਪੰਜਾਹ ਹਜ਼ਾਰ ਰੁਪਇਆ ਕਹਿਣਾ ਵੀ ਜਿਹੜਾ ਰੰਗ ਆ, ਤੇ ਇਹਨਾਂ ਦੇ ਕੰਸੀਲਡਾਂ ਦੇ ਰੰਗ ਵੱਜਿਆ ਹੋਇਆ ਵੱਡੇ ਭਾਈ,
ਹਾਂ ਕਿਹਾ ਸੀ। ਲਓ ਜੀ ਬਾਈ, ਆਹ ਮੇਨ ਗੱਲ ਆ, ਦੱਸਤੀ ਨਾ ਗੱਲ, ਦੱਸੀ ਹੋਈ ਬਾਈ, ਕੋਈ ਚੱਕਰ ਨਹੀਂ, ਪਰ ਜਿਹੜਾ ਕਹਤਾ ਹੈ ਨਹੀਂ ਤਾਂ ਹੈ ਨਹੀਂ।
ਤੇ ਕੰਸੀਲਡਾਂ ਤੇ ਟਾਪੇ ਦੇ ਰੰਗ ਤੇ ਹੈਗਾ ਇਹ,
ਠੀਕ ਹੈ ਵੀਰੇ, ਕੋਈ ਚੱਕਰ ਨੀ, ਦੱਸਦਾ ਵੀਰੇ ਆਹ ਚੀਜ਼ ਤੇ ਤੇ ਕੰਸੀਲਡਾਂ ਤੇ ਪੇਂਟ ਹੋਇਆ ਹੋਇਆ ਵੱਡੇ ਟਾਇਰਾਂ ਦੇ ਵਿੱਚ।
ਤੇ ਵੱਡੇ ਟਾਇਰਾਂ ਦੇ ਵਿੱਚ ਆ। ਹਾਂ, ਵੱਡੇ ਟਾਇਰਾਂ ਦੇ ਵਿੱਚ ਆ, ਉਨਾਹਠ ਗਿਆਰਾਂ ਵਾਲੇ ਟਾਇਰਾਂ ਦੇ ਵਿੱਚ ਆ, ਸਤਾਰਾਂ ਮਾਡਲ ਆ, ਦਿਖਾ ਸਕਦੇ ਹੋ ਪਲੇਟਾਂ ਦੇ ਵਿੱਚ
ਲਓ ਜੀ, ਦੋ ਹਜ਼ਾਰ ਸਤਾਰਾਂ ਆਹ ਲਿਖਿਆ ਪਿਆ ਵੀਰੇ।
ਸਤਾਰਾਂ ਲਿਖਿਆ ਪਿਆ।
ਤੇ ਪੰਜਾਬ ਵਾਲਾ ਰੀਪਰ ਆ, ਪੱਖੇ ਤੇ ਲਵੇਟਾਂ ਦਾ ਆਪਣੀ ਗਾਰੰਟੀ, ਜਿਹੜਾ ਮਰਜ਼ੀ ਰੀਪਰ ਲੈ ਲਿਓ, ਪੱਖੇ ਤੇ ਲਵੇਟਾਂ ਤਾਂ ਗੱਲ ਮੁਕਾਓ ਬਾਈ, ਮੁੱਦੇ ਹੀ ਖਤਮ ਕਰ ਦੇਣਾ ਮੈਂ ਤੁਹਾਨੂੰ।
ਠੀਕ ਹੈ ਵੀਰੇ। ਹਾਂ,
ਪੱਖੇ ਤੇ ਲਵੇਟਾਂ ਦਾ ਤੁਹਾਨੂੰ ਆਪਣਾ ਰੀਪਰ ਓਰੀਜਨਲ ਹੀ ਮਿਲੂਗਾ। ਜੇ ਮਨ ਕੋਈ ਪੱਖੇ ਭਾਲਦਾ ਵੀ ਹੋਊਗਾ, ਸੌਦਾ ਵੀ ਹੋ ਗਿਆ ਆਪਣਾ, ਤਾਂ ਵੀ ਮੈਂ ਲਾ ਕੇ ਦਊਂਗਾ।
ਠੀਕ ਹੈ। ਹਾਂ, ਲੋ ਬਾਈ, ਪੱਖੇ ਤੇ ਲਵੇਟਾਂ ਦਾ ਮੇਨ ਕੰਮ ਮੁੱਦੇ ਹੀ ਮੁਕਾਤਾ,
ਮੈਂ ਮੈਂ ਮੁੱਦੇ ਹੀ ਮੁਕਾਤਾ ਵੀ ਇਹ ਮੈਂ ਲਾ ਕੇ ਦਊਂਗਾ।
ਲਾ ਕੇ ਹੀ ਮਿਲਣਗੇ ਤੁਹਾਨੂੰ, ਜਿਹੜਾ ਮਰਜ਼ੀ ਰੀਪਰ ਲੈ ਲੇ।
ਹਾਂ, ਜੇ ਜਿਹੜਾ ਮਰਜ਼ੀ ਰੀਪਰ ਲੈ ਲਿਓ। ਇਹਦਾ ਰੇਟ ਆ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ, ਬਾਕੀ ਡਿਸਕਾਊਂਟ ਤੁਹਾਨੂੰ ਪਤਾ ਪੰਜਾਹ ਕਿਲੋਮੀਟਰ ਤੱਕ ਆਪਣਾ ਹੈਗੀ ਆ,
ਉਹ ਹੈਗੇ ਆ ਵੀਰੇ, ਡਿਸਕਾਊਂਟ ਚੱਲੀ ਜਾਂਦਾ, ਬਾਕੀ ਰੇਟ ਚੋਂ ਵੀ ਵੀਰੇ ਮਾੜਾ ਮੋਟਾ ਹੋ ਜਾਊਗਾ।
ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਹਾਂਜੀ, ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ ਜ਼ਰੂਰ ਮਾਨਤਾ ਹੋਊ। ਤੇ ਇਹਦਾ
ਤੇ ਦੋ ਹਜ਼ਾਰ ਤੇਰਾਂ ਮਾਡਲ ਕੇ ਐਸ,
ਤੇਰਾਂ ਮਾਡਲ ਕੇ ਐਸ ਲਓ ਜੀ।
ਹਾਂਜੀ,
ਤੇ ਇਹਦੀ ਕੀ ਡਿਟੇਲ ਆ ਬਾਈ?
ਇਹਦੇ ਵੀ ਪੰਜਾਬ ਵਾਲਾ ਰੀਪਰ ਆ, ਸਾਫ ਸੁਥਰੀ ਰੀਪਰ ਕੰਡੀਸ਼ਨ ਦਾ, ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਹਾਂਜੀ
ਤੇ ਕੋਈ ਕੰਮ ਨਹੀਂ ਭਾਲਦਾ, ਬਲੇਟਾਂ ਦੇ ਪਾਸੇ ਬਦਲ ਕੇ ਰੀਪਰ ਚੱਲਣ ਵਾਲਾ। ਕਈ ਵਿੱਚ ਬੰਦੇ ਕਹਿੰਦੇ ਹੁੰਦੇ ਨੇ ਯਾਰ ਸਾਨੂੰ ਘਰ ਘਰ ਦੀ ਤੂੜੀ ਕਰਨ ਵਾਸਤੇ ਰੀਪਰ ਚਾਹੀਦਾ, ਤੇ ਉਹ
ਹਾਂਜੀ, ਇਹ ਕੋਈ ਦਿੱਕਤ ਨਹੀਂ, ਮਤਲਬ ਕਿ ਜੇ ਪੰਜਾਹ ਕਿੱਲਿਆਂ ਦੀ ਬਣਾਉਣੀ ਆ ਕੋਈ ਦਿੱਕਤ ਹੀ ਨਹੀਂ।
ਜੇ ਕਿਸੇ ਨੇ ਦੋ ਸੌ ਟਰਾਲੀ ਕਰਨੀ ਆ, ਡੇਢ ਸੌ ਟਰਾਲੀ ਕਰਨੀ ਆ, ਉਹਦੇ ਵਾਸਤੇ ਹੈ, ਉਹਦੇ ਵਾਸਤੇ ਹੈ ਰੀਪਰ।
ਹਾਂ ਠੀਕ, ਹਾਂਜੀ ਠੀਕ ਹੈ ਜੀ।
ਤੇ ਇਹਦਾ ਰੇਟ ਦੀ ਗੱਲ ਕਰੀਏ ਇੱਕ ਲੱਖ ਪੰਜ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਲੈ ਜੇ ਜਿੰਨੇ ਦਾ ਮਰਜ਼ੀ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ।
ਅੱਛਾ ਜੀ, ਸਿਰਫ ਇੰਨੇ ਦੀ ਦੇਣਾ,
ਹਾਂ, ਇੱਕ ਲੱਖ ਪੰਜ ਹਜ਼ਾਰ ਰੁਪਈਆ, ਕੋਈ ਮੌਕੇ ਤੇ ਮਾਨਤਾਨ ਕਰਦਾ।
ਮਾਨਤਾਨ ਹੋ ਜੂ ਬਈ ਮੌਕੇ ਤੇ।
ਹਾਂਜੀ,
ਠੀਕ ਹੈ ਜੀ। ਲਓ ਜੀ, ਜਗਤ ਜੀਤ ਆ ਗਿਆ ਵੀਰੇ। ਤੇ
ਜਗਜੀਤ ਦੋ ਹਜ਼ਾਰ ਬਾਈ ਮਾਡਲ, ਛੋਟੇ ਟਾਇਰਾਂ ਦੇ ਵਿੱਚ, ਪੰਜਾਬ ਵਾਲਾ ਰੀਪਰ ਆ।
ਹਾਂਜੀ
ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ, ਸਾਫ ਸੁਥਰੀ ਰੀਪਰ ਕੰਡੀਸ਼ਨ ਦਾ, ਤੇ ਜਾਲ ਦੀ ਕੋਈ ਦਿੱਕਤ ਹੀ ਨਹੀਂ।
ਹਾਂਜੀ
ਜਾਲ ਤੇ ਪੁਲੀਆਂ ਦਾ ਆਪਾਂ ਪਹਿਲਾਂ ਵੀ ਕਹਿੰਦੇ ਆਏ ਆ ਵੀਡੀਓ ਦੇ ਵਿੱਚ ਵੀ ਨਵੀਂ ਪਿਆ ਰੀਪਰ, ਤੇ ਜਾਲ ਤੇ ਪੁਲੀਆਂ ਦਾ ਆਪਾਂ ਨੂੰ ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਟਰੈਕਟਰ ਤੇ ਕਰਵਾ ਲਿਓ।
ਹਾਂਜੀ, ਇਹ ਤਾਂ ਨਵਾਂ ਹੀ ਪਿਆ ਵੀਰੇ ਹਨਾ। ਠੀਕ ਹੈ ਜੀ।
ਤੇ ਇਹਦੇ ਰੇਟ ਦੀ ਗੱਲ ਕਰੀਏ ਦੋ ਲੱਖ ਪੰਦਰਾਂ ਹਜ਼ਾਰ ਰੁਪਿਆ, ਜੈਸ ਨੋ ਹੀ ਆ ਤਾਂ ਬਸ।
ਠੀਕ ਹੈ ਜੀ। ਯੈਸ ਨੋ ਹੀ ਆ ਰੇਟ ਪੰਦਰਾਂ ਹਜ਼ਾਰ ਰੇਟ ਆ, ਤੇ ਬਾਕੀ ਪੁਲੀਆਂ ਪਲੀਆਂ ਜੇ ਕਿਸੇ ਨੇ ਲੈ।
ਹਾਂ, ਇਹ ਤਾਂ ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਜੈਸ ਇਹਦੇ, ਹਾਂ ਪੁਲੀਆਂ ਪਲੀਆਂ ਦੇ ਜਾਲ ਬਦਲ ਲਾਂਗੇ, ਰੇਟ ਜੈਸ ਨੂੰ ਇਹਦਾ ਦੋ ਪੰਦਰਾਂ।
ਠੀਕ ਹੈ ਜੀ। ਲਓ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਆ, ਵੱਡੇ ਟਾਇਰਾਂ ਦੇ ਵਿੱਚ ਆ, ਸਾਫ ਸੁਥਰੀ ਕੰਡੀਸ਼ਨ ਦਾ, ਕੋਈ ਟਾਕੀ ਨਹੀਂ ਹੈਗੀ ਭੂਪਣੇ ਤੇ।
ਹਾਂਜੀ, ਅੱਛਾ ਜੀ,
ਲਵੇਟਾਂ ਦਾ ਹਜੇ ਤੱਕ ਜਿੰਨਾ ਵੀ ਹੈਗਾ ਰੀਪਰ ਓਰੀਜਨਲ ਆ, ਦੇਖ ਸਕਦੇ ਹੋ, ਹਜੇ ਤੱਕ ਲਵੇਟ ਨਹੀਂ ਲੱਗੇ।
ਠੀਕ ਹੈ ਜੀ।
ਹਾਂ, ਪੱਖੇ ਤੇ ਮੰਨ ਕੇ ਚੱਲੋ ਸਾਰਾ ਓਰੀਜਨਲ ਆ,
ਸਾਰਾ ਓਰੀਜਨਲ ਪਿਆ, ਟਾਇਰ ਨਵੇਂ ਨੇ ਬਾਈ।
ਟਾਇਰ ਨਵੇਂ ਨੇ,
ਤੇ ਆਹ ਦਿਖਾ ਦੇ ਭੂਪਣੇ 'ਚ ਕੋਈ ਗਲੀ ਗੁਲੀ ਨਹੀਂ ਹੈਗੀ ਬਾਈ ਮੇਨ ਹਨਾ ਬਾਈ।
ਤਾਂ ਕੋਈ ਭੂਪਣੇ ਦੇ ਟਾਕੀ ਨਹੀਂ ਹੈਗੀ, ਭੂਪਣੇ ਦੇ ਟਾਕੀਆਂ ਲੱਗੇ ਨੇ ਇੱਕੀ ਮਾਡਲਾਂ ਦੇ।
ਆਹ ਬਹੁਤ ਚੰਗੀ ਗੱਲ ਆ, ਨਹੀਂ ਤਾਂ ਮਤਲਬ ਕਿ ਖਤਮ ਹੋ ਜਾਂਦੇ ਆ ਭੂਪਣੇ।
ਰੂਲੇ ਦਾ ਰੰਗ ਵੀ ਐ ਮੰਨ ਕੇ ਚੱਲੋ, ਨਹੀਂ ਦੇਖਿਆ ਐਵੇਂ ਚੱਟਿਆ ਪਿਆ ਹੁੰਦਾ, ਆਹ ਚੀਜ਼ ਆਈ ਹੁੰਦੀ ਆ, ਨਹੀਂ ਆਹ ਪਿਆ ਰੰਗ ਸਾਰਾ ਪਿਆ ਜਿੰਨਾ ਵੀ ਹੋ ਸਕਦਾ ਦੇਖ ਲਓ।
ਲੋ ਜੀ ਬਾਈ, ਇੰਨੀ ਹਨਾ ਡੂੰਘਾਈ 'ਚ ਕੋਈ ਨਹੀਂ ਦਿਖਾਉਂਦਾ ਤੇ ਨਾ ਹੀ ਕੋਈ ਦੱਸਦਾ।
ਹਾਂ, ਇੰਨੀ ਡੂੰਘਾਈ ਚ ਕੋਈ ਨਹੀਂ ਦੱਸਦਾ ਹੈਗਾ, ਰੂਲੇ ਦਾ ਰੰਗ ਇਹੋ ਜਿਹਾ ਹੋਇਆ ਪਿਆ ਹੁੰਦਾ, ਜਮਾ ਜਰ ਲਿਆਂਦੀ ਪਈ ਹੁੰਦੀ ਆ।
ਬਿਲਕੁਲ। ਤੇ ਆ ਫੱਟੇ ਦੀ ਕੀ ਗੱਲਬਾਤ?
ਇਹਦਾ ਰੇਟ ਦੀ ਗੱਲ ਕਰੀਏ ਆਪਾਂ, ਇਹਦਾ ਇੱਕ ਲੱਖ ਦਸ ਹਜ਼ਾਰ ਰੁਪਇਆ ਰੇਟ ਆ, ਬਾਕੀ ਮਾਨਤਾਨ ਮੌਕੇ ਤੇ ਕਰਦਾ ਕੋਈ ਚੱਕਰ ਨਹੀਂ।
ਹਾਂਜੀ, ਲਓ ਜੀ, ਮਾਨਤਾਨ ਹੋ ਜੂ। ਤੇ ਆ ਵੀਰੇ।
ਆਹ ਫੱਟਾ ਰੂਟਾਵੀਟਰ ਦਾ ਨਹੀਂ ਆਪਣੇ ਕੋਲੇ, ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਪ੍ਰਕਾਰ ਦਾ ਰੂਟਾਵੀਟਰ ਦਾ ਫੱਟਾ ਲੈਣਾ ਨਵਾਂ ਪੁਰਾਣਾ ਤਾਂ ਆਪਣੇ ਨਾਲ ਕੋਈ ਗੱਲ ਨਹੀਂ, ਨਵੇਂ ਰੇਟਾਂ ਨਾਲੋਂ ਟਰਾਈ ਕਰਕੇ ਆ ਜਿਓ, ਆਪਾਂ ਸਸਤਾ ਦੇ ਦਾਂਗੇ ਹੋਰ ਨੂੰ।
ਅੱਛਾ ਜੀ, ਠੀਕ ਹੈ ਜੀ।
ਜੇ ਮਨ ਕੰਪਨੀ ਵਾਲੇ ਪੰਦਰਾਂ ਹਜ਼ਾਰ ਦਾ ਦਿੰਦੇ ਨੇ, ਮੈਂ ਸ਼ਾਰਟ ਕੱਟ ਹੀ ਗੱਲ ਹੀ ਮੁਕਾ ਦੇਣਾ, ਤਾਂ ਆਪਾਂ ਦਸ ਹਜ਼ਾਰ ਦਾ ਫੱਟਾ ਦੇ ਦਾਂਗੇ।
ਲਓ ਜੀ, ਹਾਂ ਲਓ ਜੀ ਬਾਈ, ਜੇ ਕੰਪਨੀ ਵਾਲੇ ਪੰਦਰਾਂ ਦਾ ਦੱਸਦਾ ਤੇ ਬਾਕੀ ਇੱਥੇ ਮਰਜ਼ੀ ਰੇਟ ਪਤਾ ਕਰਕੇ ਆ ਜਿਓ।
ਹਾਂ, ਜੇ ਤੁਹਾਨੂੰ ਕੋਈ ਦਸ ਕਹਿਤਾ ਤਾਂ ਆਪਾਂ ਅੱਠ ਵੀ ਦੇ ਦਾਂਗੇ।
ਲਓ ਜੀ, ਕੇਰਾ ਕਿਤੋਂ ਮਰਜ਼ੀ ਪਤਾ ਕਰਿਓ।
ਤੇ ਆਹ ਵਿਸ਼ਵਕਰਮਾ ਦਸ ਮਾਡਲ ਆ, ਤੇ ਇਹ ਦਸ ਮਾਡਲ ਆ, ਚਾਲੂ ਹਾਲਤ 'ਚ ਆ ਜੀ।
ਲਓ ਜੀ। ਹਾਂਜੀ, ਚਾਲੂ ਹਾਲਤ 'ਚ।
ਰੀਪਰ ਦਾ ਗੇਅਰ ਚੈੱਕ ਕਰਕੇ ਸਾਰਾ ਕੁਝ ਟਰਾਈ ਕਰਕੇ ਲੈ ਜਾਓ।
ਲਓ ਬਈ, ਦਿੜਬੇ ਵਾਲਾ ਰੀਪਰ ਆ ਤੇ ਇਹ ਤੇ ਨਾ ਆਪਾਂ ਕੋਈ ਖਾਸ ਹੀ ਆਫਰ ਲੈਣੀ ਆ ਬਾਈ ਤੋਂ, ਹੈ ਬਾਈ?
ਲੈ ਲਾ ਆਫਰ, ਜੋ ਮਰਜ਼ੀ ਲੈ ਲਾ ਵੱਡੇ ਭਾਈ।
ਲਓ ਜੀ, ਜਿਹੜਾ ਤੁਸੀਂ ਰੇਟ ਕਹਿ ਦੋਗੇ ਕਮੈਂਟਾਂ 'ਚ, ਆਪਾਂ ਉਹੀ ਰੇਟ ਦੇ ਦਾਂਗੇ, ਹੈ ਬਾਈ?
ਹਾਂ, ਦੇ ਦਾਂਗੇ ਜੀ, ਜਿਹੜਾ ਤੁਸੀਂ
ਤੇ ਮੈਨੂੰ ਇਹ ਯਾਰ ਇਹ ਤੋਲ ਕੀ ਕਰਦੀ?
ਤੋਲ ਕੇ ਲੈ ਲੈ ਬਾਈ, ਹੋਰ ਕੀ ਚਾਹੀਦਾ ਤਾਂ।
ਕਵਾੜ ਰੇਟ ਹੀ ਕਰਦੀ, ਇੱਕ ਕਵਾੜ ਦਾ ਰੇਟ ਪੈਂਤੀ ਚਾਲੀ ਆ ਹੁਣ।
ਪੈਂਤੀ ਚਾਲੀ ਜਾਂ ਚਾਲੀ ਰੁਪਏ ਕਿਲੋ ਕਰਦੇ, ਚੱਲ ਕੋਈ ਗੱਲ ਨਹੀਂ।
ਲੈ ਬਾਈ, ਕਵਾੜ ਤਾਂ ਉਹ ਹੁੰਦਾ ਜਿਹੜਾ ਚੱਲਦਾ ਨਾ ਹੋਵੇ, ਇਹ ਚੱਲਦਾ ਹੈਗਾ ਹੈ।
ਇਹ ਚੱਲਦਾ ਬਈ, ਚੈੱਕ ਕਰਕੇ ਇਹਦੇ ਮੇਰੇ ਹੁਣ ਫਿੰਗਰਾਂ ਦਿਖਾ ਦੇ ਵੱਡੇ ਭਾਈ ਪਹਿਲਾਂ ਤਾਂ ਉਰੇ ਆ ਕੇ।
ਲੈ ਪਹਿਲਾਂ ਦਿਖਾ ਦਿਓ, ਅਗਲਾ ਕਹਿੰਦਾ ਕਬਾੜ 'ਚ ਕਬਾੜ ਹੀ ਹੋਊ, ਕਬਾੜ ਨਹੀਂ ਬਾਈ, ਚੱਲਦਾ ਇਹ।
ਅਗਲਾ ਕਹੇ ਕਬਾੜ ਦੇਈ ਜਾਂਦੇ ਨੇ, ਕਬਾੜ ਚ ਕਬਾੜ ਹੀ ਹੋਊਗਾ। ਚੂਹੇ ਚਾਹੇ ਪਿੱਛੋਂ ਪੱਖੇ ਕੋਈ ਨਹੀਂ ਭਾਲਦਾ ਹੈਗਾ। ਇਹ ਨਹੀਂ ਹੈਗਾ ਵੀ ਕਬਾੜ ਆ ਜੇ ਕਹਤਾ ਵੀ ਕਬਾੜ ਰੇਟ ਦੇ ਦੇ, ਇਹਦੇ ਇੱਕ ਆਫਰ ਦੇ ਰਹੇ ਆ।
ਹਾਂਜੀ, ਇੱਕ ਆਫਰ ਦੇ ਰਹੇ ਹਾਂ, ਜਾ ਕੇ ਆਪਦੇ ਘਰ ਦੀ ਤੂੜੀ ਕਰ ਸਕਦੇ ਆ।
ਕਰ ਤੂੜੀ ਕਰ ਸਕਦੇ ਹੋ, ਜੇ ਕਿਸੇ ਨੇ ਸੌ ਟਰਾਲੀ ਕਰਨੀ ਆ ਤਾਂ ਕਰ ਸਕਦੇ ਹੋ।
ਲਓ ਜੀ ਬਾਈ, ਪੈਂਤੀ ਚਾਲੀ ਕਬਾੜ ਦਾ ਰੇਟ ਆ, ਹੁਣ ਤੂੰ ਦੱਸ ਦੇ ਕੀ ਰੇਟ ਦੇਂਗਾ।
ਚਾਲੀ ਰੁਪਏ ਕਿਲੋ ਦੇ ਦਾਂਗੇ ਤੋਲ ਕੇ।
ਲੈ ਬਾਈ, ਨਾ ਚੱਲਣ ਵਾਲੀ ਚੀਜ਼ ਆਪਾਂ ਕਬਾੜ 'ਚ ਚਾਲੀ ਦੇ ਦਿੰਦੇ ਆ ਤੇ ਇਹ ਚਾਲੂ ਹਾਲਤ 'ਚ ਮਿਲੂ ਚਾਲੀ ਰੁਪਏ, ਪੱਕੀ ਗੱਲ ਆ ਬਾਈ?
ਹਾਂ, ਪੱਕੀ ਗੱਲ ਹੈ ਜੀ, ਕੋਈ ਆਪਣਾ ਉਹ ਨਹੀਂ ਹੋਊਗਾ ਇਹਦੇ ਵਿੱਚ ਦੋ ਰਾਏ ਨਹੀਂ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਆ ਜਾਲ ਪਏ ਨੇ ਤੂੜੀ ਵਾਲੀ ਮਸ਼ੀਨ ਦੇ, ਤੇ ਕਿਸੇ ਨੇ ਹਰਿਆਣੇ ਵਾਸਤੇ ਜਾਲ ਚਾਹੀਦੇ ਹੁੰਦੇ ਨੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ।
ਹਾਂਜੀ,
ਆਪਣੇ ਕੋਲੇ ਜਗਜੀਤ, ਕੇ ਐਸ, ਸਾਰੀਆਂ ਕੰਪਨੀਆਂ ਦੇ ਮਸ਼ੀਨਾਂ ਦੇ ਜਾਲ ਮਿਲ ਜਾਣਗੇ।
ਠੀਕ ਹੈ ਜੀ।
ਉਹਦੇ ਵੀ ਉਹਦੇ ਵੀ ਮੈਂ ਤੁਹਾਨੂੰ ਆਫਰ ਦੇ ਰਿਹਾ ਵੀ ਜੇ ਮੰਨ ਕੇ ਲਓ ਪਚਾਸੀ ਸੌ ਦਾ ਜਾਲ, ਆਪਾਂ ਤੋਂ ਸੱਤ ਹਜ਼ਾਰ ਰੁਪਏ ਦਾ ਜਾਲ ਲਈਏ, ਪੰਦਰਾਂ ਸੌ ਰੁਪਏ ਘੱਟ ਫਾਇਦਾ ਕਰ ਦਾਂਗੇ ਆਪਾਂ।
ਹਾਂਜੀ, ਲੈ ਬਾਈ, ਜਿੱਥੇ ਮਰਜ਼ੀ ਪਤਾ ਕਰਿਓ, ਆਹ ਗੱਲ ਇੱਕ ਵਾਰ ਦੁਬਾਰੇ ਕਹਿ ਦੇ ਬਾਈ।
ਵੀ ਜਿੱਥੇ ਮਰਜ਼ੀ ਰੇਟ ਦੀ ਟਰਾਈ ਕਰਿਆਓ, ਵੀ ਆਪਾਂ ਉੱਥੇ ਨੂੰ ਪੰਦਰਾਂ ਸੌ ਰੁਪਏ ਰੇਟ ਜਾਲ ਦੇ ਘੱਟ ਦੇ ਦਾਂਗੇ ਨਵਾਂ।
ਘੱਟ ਦੇ ਦਾਂਗੇ ਬਾਈ। ਲਓ ਬਾਈ ਦਾ ਦਿਲ ਬਾਕੀ ਵੱਡਾ ਗਾ, ਹਰੇਕ ਚੀਜ਼ 'ਚ ਆਫਰ ਬਾਈ ਕੋਈ ਨਹੀਂ ਦਿੰਦਾ ਤੇ ਜਿੱਥੇ ਮਰਜ਼ੀ ਰੇਟ ਪਤਾ ਕਰ ਲਓ। ਟ੍ਰੈਂਡਿੰਗ 'ਚ ਜਿਹੜੇ ਰੀਪਰ ਚੱਲਦੇ ਨੇ, ਰੂਟਾਵੇਟਰ, ਸੁਪਰ ਸੀਡਰ ਹਨਾ ਵੀਰੇ, ਮਿਲ ਜਾਣਗੇ।
ਹਾਂ, ਬਾਕੀ ਜੇ ਕਿਸੇ ਵੀ ਪ੍ਰਕਾਰ ਦਾ ਕਿਸੇ ਨੇ ਸੁਪਰ ਸੀਡਰ ਇਸ ਵੀਡੀਓ ਦੇ ਵਿੱਚ ਮੰਨ ਕੇ ਲਓ ਕੋਈ ਸੁਪਰ ਸੀਡਰ ਕਟਾਉਣਾ ਆਪਾਂ ਨੂੰ ਰੀਪਰਾਂ ਨਾਲ, ਕੋਈ ਲੇਜ਼ਰ ਕਰਾ ਕਟਾਉਣਾ ਤਾਂ ਆਪਾਂ ਉਹ ਵੀ ਕੱਟ ਲਾਂਗੇ।
ਬਾਕੀ ਹਾਂਜੀ
ਜੇ ਕਿਸੇ ਨੇ ਵੇਚਣਾ ਆਪਣੇ ਨਾਲ ਤਾਂ ਵੀ ਸੰਪਰਕ ਕਰ ਲਿਓ। ਇੱਕ ਰਿਕਵੈਸਟ ਇੰਨੀ ਕੁ ਆ ਵੀ ਰਾਤ ਨੂੰ ਅੱਠ ਵਜੇ ਤੋਂ ਬਾਅਦ ਫੋਨ ਨਾ ਕਰਿਓ ਵੀਰ ਬਣ ਕੇ।
ਬਾਈ ਬਣ ਕੇ ਰਿਕਵੈਸਟ ਆ ਬਾਈ ਦੀ, ਅੱਠ ਵਜੇ ਤੋਂ ਬਾਅਦ ਫੋਨ ਨਾ ਕਰੋ, ਸਵੇਰੇ ਜਦੋਂ ਮਰਜ਼ੀ ਫੋਨ ਲਾ ਲਿਓ।
ਸਵੇਰੇ ਚਾਹੇ ਬਈ ਛੇ ਵਜੇ ਤੋਂ ਜਦੋਂ ਮਰਜ਼ੀ ਸਟਾਰਟਿੰਗ ਕਰ ਲੈਣਾ, ਅੱਠ ਵਜੇ ਰਾਤ ਤੋਂ ਬਾਅਦ ਨਾ ਫੋਨ ਲਾਉਣ ਵੀਰ ਬਣ ਕੇ, ਇੰਨੀ ਕੁ।
ਹਾਂਜੀ ਹਾਂਜੀ, ਇਹ ਬੇਨਤੀ ਹੋਈ ਹੈ ਜ਼ਰੂਰ ਬਾਈ, ਥੱਲੇ ਬਾਈ ਦਾ ਨੰਬਰ ਚੱਲੀ ਜਾਂਦਾ।
ਤੇ ਬਾਕੀ ਆਪਣੇ ਆਫਰ ਬਲੈਰੋ 'ਚ ਦਿੱਤੀ ਹੋਈ ਆ, ਜੇ ਕੋਈ ਸਾਰੇ ਰੀਪਰ ਖਰੀਦਦਾ, ਹੁਣ ਫੇਰ ਦੁਬਾਰੇ ਕਹਿਣਾ ਮੈਂ, ਜਿਹਨੇ ਬਲੈਰੋ ਜਿੱਤਣੀ ਆ ਉਹ ਆਪਣੀ ਬਲੈਰੋ ਮੰਨ ਕੇ ਚੱਲ ਸਾਰੇ ਰੀਪਰਾਂ ਮੰਗ ਰਿਹਾ, ਕੋਈ ਸੁਪਰ ਸੀਡਰ ਨਹੀਂ ਦਿੰਦੇ ਨਾਲ, ਸਿਰਫ ਬਲੈਰੋ ਰੀਪਰਾਂ 'ਚ ਹੀ।
ਜਿਹਨੇ ਬਲੈਰੋ ਜਿੱਤਣੀ ਆ, ਮਤਲਬ ਬਲੈਰੋ ਫ੍ਰੀ ਚ ਆ, ਚਾਲੂ ਹਾਲਤ ਚ ਨਾ।
ਹਾਂ, ਰੀਪਰਾਂ ਚਾਲੂ ਹਾਲਤ 'ਚ ਆਪਾਂ ਰੀਪਰ ਢੋਣੇ ਆ ਉਹਦੇ ਨਾਲ, ਤੇ ਰੀਪਰਾਂ ਨਾਲ ਬਲੈਰੋ ਆ।
ਠੀਕ ਹੈ ਜੀ। ਲਓ ਜੀ, ਰੀਪਰਾਂ ਨਾਲ ਬਲੇ।
ਬਾਕੀ ਆਪਣੇ ਪੇਜ ਨੂੰ ਗੁਰਸਹਿਜ ਘੁਮਾਣ ਦੇ ਨਾਮ ਤੇ ਆਪਣਾ ਪੇਜ ਚੱਲਦਾ ਘੁਮਾਣ ਫਾਰਮ ਹਾਊਸ ਤੇ, ਤੇ ਉਹਨੂੰ ਆਪਣੇ ਨੂੰ ਫੋਲੋ ਕਰ ਲਓ ਵੱਧ ਤੋਂ ਵੱਧ। ਤੇ ਬਾਕੀ ਕੋਈ ਗੱਲ ਨਹੀਂ ਵੀਰੇ, ਬਾਕੀ ਜਿਹੇ ਆਊ ਬੰਦਾ ਉਹਦਾ ਮਾਣ ਤਾਣ ਕੀਤਾ ਜਾਊ,
ਠੀਕ ਹੈ ਜੀ। ਲਓ ਜੀ, ਲੋਕੇਸ਼ਨ ਬਾਈ ਦੀ ਦੱਸ ਹੀ ਦਿੱਤੀ, ਬਾਕੀ ਆਪਾਂ ਥੱਲੇ ਲਿਖ ਦਾਂਗੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਬਾਈ ਦੇ ਜਿਹੜੇ ਰੀਪਰ ਨੇ ਇੱਕ ਵਾਰ ਜ਼ਰੂਰ ਆ ਕੇ ਇੱਥੇ ਵਿਜ਼ਿਟ ਕੇਰਾਂ ਗੇੜਾ ਮਾਰ ਜਿਓ ਬਾਈ, ਪਤਾ ਲੱਗ ਜੂ ਤੁਸੀਂ ਗੇੜਾ ਖਾਲੀ ਨਹੀਂ ਮੁੜਦੇ ਹੈ ਬਾਈ।
ਖਾਲੀ ਮੁੜਨ ਨਹੀਂ ਦਿੰਦਾ ਵੱਡੇ ਭਾਈ ਮੈਂ ਯਾਰ।
ਠੀਕ ਹੈ ਜੀ। ਲਓ ਜੀ ਵੀਰੇ, ਧੰਨਵਾਦ ਸਾਰਿਆਂ ਦਾ।
ਧੰਨਵਾਦ।